ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਨਵੀਂ ਵੀਡੀਓ 'ਚ। ਅੱਜ ਦੱਸਦੇ ਆ ਕਿ ਪਾਥੀਆਂ ਕਿਵੇਂ ਲਾਈਦੀਆਂ। ਵੈਸੇ ਤਾਂ ਪਤਾ ਹੀ ਆ ਸਾਰਿਆਂ ਨੂੰ, ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਆ ਕਿਵੇਂ ਲਾਈਦੀਆਂ, ਪਰ ਫਿਰ ਵੀ ਅੱਜ ਕੱਲ੍ਹ ਲੋਕ ਪਸ਼ੂ ਜੋ ਆ ਘੱਟ ਰੱਖਣ ਲੱਗ ਗਏ। ਹਵਾ ਬਾਹਲੀ ਚੱਲੀ ਜਾਂਦੀ ਹੈ ਇੱਕ ਤਾਂ। ਪਹਿਲਾਂ ਪਾਥੀਆਂ ਨੂੰ ਲਿਆਂਦੀਆਂ, ਉਹ ਸਾਹਮਣੇ ਥਾਂ ਦਿਖਾਉਣੀ ਆ ਜਿੱਥੇ ਦੋ ਘੀਰੇ ਲੱਗੇ ਪਏ ਆ, ਉਹ ਸਾਹਮਣੇ ਜਿਹੜਾ ਥਾਂ ਉੱਥੋਂ ਪਹਿਲਾਂ ਪਾਥੀਆਂ ਲੈ ਕੇ ਆਉਂਦੀਆਂ। ਪਾਥੀਆਂ ਲੈ ਕੇ ਆਉਂਦੀਆਂ, ਹੁਣ ਇੱਥੇ ਜੋ ਲਿਆਂਦੀਆਂ, ਪਹਿਲਾਂ ਤਾਂ ਚੱਕ ਕੇ ਲਿਆਂਦੀਆਂ ਉੱਥੋਂ, ਹੁਣ ਇੱਥੇ ਲਿਆ ਲਿਆ ਕੇ ਤੇ ਮੰਮੀ ਘੀਰਾ ਲਾਈ ਜਾਂਦੀ ਆ। ਹੁਣ 1 ਵਜਿਆ ਪਿਆ, ਮੰਮੀ ਨੂੰ ਪੁੱਛਦਾ ਕਿਵੇਂ ਆ, ਗਰਮੀ ਗੁਰਮੀ ਲੱਗਦੀ ਆ ਮੰਮੀ?
ਹਾਂ ਹਾਂ, ਗਰਮੀ ਲੱਗਦੀ।
ਗਰਮੀ ਨਹੀਂ ਲੱਗਦੀ, ਕਹਿੰਦੇ ਕੰਮ ਕਰਦਿਆਂ ਨੂੰ ਕੋਈ ਗਰਮੀ ਗੁਰਮੀ ਨਹੀਂ, ਕੁਛ ਨਹੀਂ ਹੁੰਦਾ ਜਿਹੜਾ ਬੰਦਾ ਕੰਮ ਕਰਦਾ। ਤੇ ਪਾਥੀ ਮੈਨੂੰ ਲੱਗਦਾ ਇਹ 1500 ਕੁ ਹੋਊਗੀ ਮੰਮੀ, ਹਨਾ? 1500 ਕੁ 2000 ਪਾਥੀ ਹੋਊਗੀ, ਘੀਰਾ ਬਹੁਤ ਵੱਡਾ ਸੀਗਾ। ਤੇ ਕਿੰਨੇ ਦਾ ਪਿਆ ਆਪਾਂ ਨੂੰ ਮੰਮੀ? ਇਹ 1500 ਦਾ ਘੀਰਾ ਜਿਹੜਾ ਆਪਾਂ ਨੂੰ ਪਿਆ ਗਾ, ਮੁੱਲ ਲਿੱਤਾ ਸੀਗਾ 1500 ਪਾਥੀ, 2000 ਮੇਲਾ ਹੋਊਗੀ ਸ਼ਾਇਦ ਇਹਦੇ ਤੱਕ।
1500। ਰੁਪਈਏ ਪਾਥੀ ਪੈ ਰੁਪਈਏ ਦੀ ਪਾਥੀ ਪਈ।
ਹਾਂ, 1 ਰੁਪਏ ਦੀ ਜਿਹੜੀ ਪਾਥੀ ਪੈ ਗਈ।
ਉਹ 5 ਰੁਪਈਆਂ ਦੀ।
ਵੈਸੇ 5 ਰੁਪਇਆਂ ਦੀ ਆ, ਉਹ ਜ਼ਿਆਦਾ ਬਸ ਦੇਤੀ। ਪਾਥੀਆਂ ਥੋੜ੍ਹੀਆਂ ਪੁਰਾਣੀਆਂ ਸੀ ਤਾਂ ਕਰਕੇ ਸਸਤੀਆਂ ਲੱਗ ਗਈਆਂ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬਾਲਣ ਐਸਾ ਵੈਸਾ ਹੀ ਹੁੰਦਾ। ਨਰਮੇ ਕੋਈ ਬੀਜਦਾ ਨਹੀਂ ਤੇ ਛਟੀਆਂ ਹੁੰਦੀਆਂ ਨਹੀਂ। ਨਰਮੇ ਲੋਕ ਬੀਜਣੋਂ ਹੀ ਹਟ ਗਏ ਜਦੋਂ ਦੇ ਝੋਨੇ ਆਏ ਆ, ਤਾਂ ਕਰਕੇ ਹੁਣ ਪਾਥੀਆਂ ਮੁੱਲ ਲੈਣੀਆਂ ਪਈਆਂ। ਵੈਸੇ ਜਿਹੜੀ ਦੂਜੀ ਲੱਕੜ ਹੁੰਦੀ ਆ ਉਹ ਥੋੜ੍ਹੀ ਮਹਿੰਗੀ ਪੈਂਦੀ ਆ, ਪਾਥੀ ਆਪਾਂ ਨੂੰ ਸਸਤੀ ਪੈ ਗਈ, ਤਾਂ ਕਰਕੇ ਪਾਥੀਆਂ ਹੀ ਲੈ ਲਈਆਂ। ਤੇ ਨਰਮੇ ਲੋਕ ਬੀਜਦੇ ਨਹੀਂ ਗੇ, ਤਾਂ ਕਰਕੇ ਹੁੰਦੀ ਨਹੀਂ, ਨਹੀਂ ਤਾਂ ਕੀ ਲੋੜ ਸੀ, ਛਟੀਆਂ ਹੁੰਦੀਆਂ ਸੀ ਪਹਿਲਾਂ। ਹੁਣ ਬਾਲਣ ਜੋ ਦਿਨੋਂ ਦਿਨ ਹੋਈ ਜਾਂਦੇ ਆ ਘੱਟ। ਤੇ ਹੁਣ 1 ਵੱਜਿਆ ਪਿਆ ਦੁਪਹਿਰ ਦਾ, ਲੱਗੇ ਪਏ ਆ ਪਾਥੀਆਂ। ਹੁਣ ਜਿਹਨੂੰ ਬਾਈ ਜਚਾਉਣੀਆਂ ਆਉਂਦੀਆਂ ਉਹਨੂੰ ਆਉਂਦੀਆਂ ਹੀ ਆ। ਹੁਣ ਮੈਨੂੰ ਤਾਂ ਆਉਂਦੀਆਂ ਨਹੀਂ, ਮੈਂ ਮੰਮੀ ਨੂੰ ਲਿਆ ਲਿਆ ਪਾਥੀਆਂ ਦੇਈ ਜਾਂਦੀ ਆ ਤੇ ਮੰਮੀ ਜਚਾਈ ਜਾਂਦੀ ਆ। ਘੀਰਾ ਦੇਖ ਲਓ ਕਿੱਡਾ ਕੁ ਹੋ ਗਿਆ। ਹਜੇ ਆਹ ਪਾਥੀਆਂ ਆਪਣੇ ਕੋਲ ਪਈਆਂ ਗੀਆਂ ਇੱਧਰ, ਆਹ ਵਾਲੀਆਂ ਪਾਥੀਆਂ ਪਈਆਂ ਸਾਰੀਆਂ, ਇੰਨੀਆਂ ਸਾਰੀਆਂ। ਕੁਛ ਪਾਥੀਆਂ ਆਪਣੇ ਘਰ ਦੀਆਂ ਪੱਥੀਆਂ ਹੋਈਆਂ, ਪਰ ਇੰਨੀਆਂ ਜ਼ਿਆਦਾ ਨਹੀਂ, ਥੋੜ੍ਹੀਆਂ ਜਿਹੀਆਂ ਹੀ ਆ ਉੱਧਰ ਪਈਆਂ। ਤੇ ਐਵੇਂ ਹੀ ਆ, ਪਾਥੀ ਪੱਥਣੀ ਕਿਹੜਾ ਸੌਖੀ ਆ, ਫਿਰ ਅਗਲੇ ਨੂੰ ਪੂਰਾ ਮੁੱਲ ਦੇਈਦਾ ਗਾ। ਪਹਿਲਾਂ ਅਗਲਾ ਗੋਹਾ ਇਕੱਠਾ ਕਰਦਾ, ਫਿਰ ਉਹਨੂੰ ਪੱਥਦਾ ਗਾ, ਫਿਰ ਉਹਨੂੰ ਸੁਕਾਉਂਦਾ ਗਾ, ਫਿਰ ਜਾ ਕੇ ਕਿਤੇ ਘੀਰਾ ਬਣਦਾ, ਉਹਨੂੰ ਲਿਪੀਦਾ ਗਾ। ਇੰਨੀ ਮਿਹਨਤ ਲੱਗਦੀ ਹੈ ਖਾਸੀ। ਅੱਜ ਕੱਲ੍ਹ ਲੋਕ ਭੁੱਲ ਗਏ, ਬਸ ਕੋਈ ਇੱਕ ਵਿਰਲਾ ਹੀ ਆ ਜਿਹੜਾ ਰੱਖਦਾ ਹੈਗਾ ਪਸ਼ੂ। ਪਹਿਲੀ ਗੱਲ ਤਾਂ ਪਸ਼ੂ ਹੀ ਨਹੀਂ ਰੱਖਦੇ ਲੋਕ, ਘੀਰੇ ਕੀ ਰੱਖਣੇ ਆ ਕਿਸੇ ਨੇ, ਪਸ਼ੂ ਰੱਖਣੋਂ ਹਟ ਗਏ। ਪਾਥੀ ਪੱਥਣ 'ਚ ਵੀ ਬਹੁਤ ਮਿਹਨਤ ਲੱਗਦੀ ਹੈ ਨਾ। ਦੇਖ ਲਓ ਐਵੇਂ ਜਚੀ ਜਾਂਦੀਆਂ ਪਾਥੀਆਂ, ਵਿਖਾਉਣੇ ਆ ਕੋਲੇ ਜਾ ਕੇ ਤੁਹਾਨੂੰ। ਆਹ ਵੇਖ ਲਓ, ਘੀਰਾ ਵਾਹਵਾ ਵੱਡਾ ਹੋ ਜਾਊਗਾ। ਇਹ ਤੋਂ ਬਾਅਦ ਸਾਨੂੰ ਵੀ ਲਿਪਣਾ ਪਊਗਾ, ਸਾਰਿਆਂ ਘਰਾਂ ਦਾ ਗੋਹਾ ਇਕੱਠਾ ਕਰਕੇ ਇਹਨੂੰ ਲਿਪਣਾ ਪਊ, ਨਹੀਂ ਤਾਂ ਮੀਂਹ ਆ ਗਿਆ ਨਾ, ਮੀਂਹ ਕਣੀ, ਪਾਥੀ ਖਰਾਬ ਹੋ ਜਾਂਦੀ ਹੈ ਮੁੜ ਕੇ। ਇਹ ਪਾਥੀਆਂ ਅਸੀਂ ਠੰਡਾਂ ਲਈ ਸਟਾਕ ਕਰੀ ਜਾਂਦੇ ਹਾਂ, ਵੀ ਇਕੱਠਾ ਕਰੀ ਜਾਂਦੇ ਹਾਂ। ਬਾਲਣ ਬਾਲਣ ਜੋਗਾ ਤਾਂ ਆਪਣੇ ਆਹ ਪਾਥੀਆਂ ਪਈਆਂ, ਇੱਧਰ ਪਈਆਂ ਥੋੜ੍ਹੀਆਂ ਜਿਹੀਆਂ ਆਹ ਆਹ ਆਪਣੀਆਂ ਪਾਥੀਆਂ ਘਰ ਦੀਆਂ। ਵੱਛੀ ਆ ਇੱਕ ਬਸ, ਇਹਦੀਆਂ ਪਾਥੀਆਂ ਆਹ ਵੱਛੀ ਆ ਜਿਹੜੀ।
ਤੇ ਉਹ ਬਸ ਠੰਡਾ ਦਾ ਪ੍ਰੋਗਰਾਮ ਸੈੱਟ ਹੋਈ ਜਾਂਦਾ, ਠੰਡਾਂ ਵਾਸਤੇ ਆ। ਚਲੋ ਹੁਣ ਸਸਤੀ ਮਿਲੀ ਜਾਂਦੀ ਹੈ ਪਾਥੀ, ਜੇ ਠੰਡਾਂ 'ਚ ਆਪਾਂ ਬਾਲਣ ਲੈਂਦੇ ਹਾਂ, ਜਿਵੇਂ ਕੋਈ ਲੱਕੜਾਂ ਲੁਕੜਾਂ, ਉਦੋਂ ਜ਼ਿਆਦਾ ਮਹਿੰਗਾਈ ਹੋ ਜਾਂਦੀ ਹੈ, ਕਿਉਂ ਠੰਡਾਂ 'ਚ ਹੁਣ ਹਰ ਇੱਕ ਨੂੰ ਚਾਹੀਦੇ, ਗਰਮੀ 'ਚ ਕੋਈ ਇੰਨੀ ਉਹ ਨਹੀਂ, ਲੋਕ ਗਰਮੀ 'ਚ ਸਾਰ ਲੈਂਦੇ ਬਾਲਣ ਬਿਨਾਂ। ਗੈਸ ਗੂਸ, ਬਿਜਲੀ ਵਾਲੇ ਚੁੱਲ੍ਹੇ ਹੋ ਜਾਂਦੇ, ਗੀਜ਼ਰ ਗਾਜਰ ਜਿਨ੍ਹਾਂ ਦੇ ਹੈਗੇ ਆ, ਬਸ ਉਹ ਉਹਨਾਂ ਨਾਲ ਹੀ ਸਾਰੀ ਜਾਂਦੇ ਆ। ਸਾਡੇ ਵਰਗੇ ਵਿਚਾਰੇ ਮੁੱਲ ਦਾ ਲਈ ਜਾਂਦੇ ਬਾਲਣ, ਕੁਛ ਘਰੇ ਪੱਥ ਲਈਦਾ, ਕੁਛ ਮੁੱਲ ਦਾ ਲੈ ਲਈਦਾ। ਚਲੋ, ਜਿੰਨੇ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਜਿਹੜੀਆਂ ਬੀਬੀਆਂ ਭੈਣਾਂ ਘਰੇ ਪਾਥੀਆਂ ਗੋਹਾ ਪੱਥਦੀਆਂ, ਜਿਹੜੇ ਭਰਾ ਹੈਲਪ ਕਰਾਉਂਦੇ ਆ, ਉਹ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।